ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਮਹਾਨ ਜਰਨੈਲ ਬਾਬਾ ਵੀਰ ਸਿੰਘ ਜੀ ਦੀ ਜ਼ਿੰਦਗੀ ਬਾਰੇ। ਆਪਾਂ ਪਿਛਲੇ ਪਾਰਟ ਦੇ ਵਿੱਚ ਪੜ੍ਹਿਆ ਸੀਗਾ, ਵੇਖਿਆ ਸੀਗਾ ਕਿ ਉਹਨਾਂ ਦੀਆਂ ਮੁੱਖ ਮੁੱਖ ਘਟਨਾਵਾਂ ਕੀ ਸਨ, ਉਹਨਾਂ ਨੂੰ ਕਿਸ ਤਰ੍ਹਾਂ ਜਥੇਦਾਰੀ ਮਿਲੀ ਤੇ ਉਹਨਾਂ ਨੇ ਸਰਹੰਦ ਫਤਿਹ ਦੇ ਵਿੱਚ ਕੀ ਯੋਗਦਾਨ ਅਦਾ ਕੀਤਾ ਤੇ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਖੇਤਰ, ਪਹਾੜੀ ਖੇਤਰ ਕਿੱਦਾਂ ਸਿੱਖ ਰਾਜ 'ਚ ਮਿਲਾਉਣ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਸੀ ਤੇ ਨਾਲ ਹੀ ਪਟਿਆਲਾ, ਮਹਾਰਾਜਾ ਪਟਿਆਲਾ ਦੇ ਅਧੀਨ ਜਿਹੜਾ ਰਾਜ ਸੀਗਾ, ਜਿਹੜਾ ਸ਼ੇਰਪੁਰਾ ਤੇ ਨਾਲ ਦੇ ਏਰੀਏ, ਉਹ ਕਿਸ ਤਰ੍ਹਾਂ ਸਿੱਖ ਰਾਜ ਦੇ ਵਿੱਚ ਮਿਲਾਉਣ ਵਿੱਚ ਬਾਬਾ ਵੀਰ ਸਿੰਘ ਜੀ ਤੇ ਧੀਰ ਸਿੰਘ ਜੀ ਹੋਰਾਂ ਨੇ ਅਹਿਮ ਯੋਗਦਾਨ ਅਦਾ ਕੀਤਾ। ਤੇ ਹੁਣ ਆਪਾਂ ਗੱਲ ਕਰਾਂਗੇ ਬੰਗਸ ਖੇਤਰ ਦੀ। ਬੰਗਸ ਖੇਤਰ, ਆਮ ਸੰਗਤਾਂ ਨੂੰ ਬੰਗਸ ਖੇਤਰ ਜਿਹੜਾ ਹੈਗਾ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਗੀ। ਤੇ ਬੰਗਸ ਖੇਤਰ ਦਾ ਜੇ ਵਿਸਤਾਰ ਵੇਖੀਏ ਤਾਂ ਅਫਗਾਨਿਸਤਾਨ ਦੇ 14 ਸੂਬਿਆਂ ਦੇ ਵਿੱਚੋਂ ਉਸ ਸਮੇਂ ਬੰਗਸ ਸੂਬਾ ਜਿਹੜਾ ਸੀਗਾ ਸਭ ਤੋਂ ਵੱਡਾ ਸੂਬਾ ਸੀ। ਤੇ 1540 ਈਸਵੀ ਦੇ ਵਿੱਚ ਬਾਬਰ ਨੇ ਜਦੋਂ ਜਿਹਨੂੰ ਮਗਰਸ ਦੇ ਦੁਆਰਾ ਇਹਦੇ ਤੇ ਹਮਲਾ ਕੀਤਾ, ਤਾਂ ਇਹਨੂੰ ਦੋ ਹਿੱਸਿਆਂ 'ਚ ਵੰਡਤਾ ਸੀਗਾ। ਇੱਕ ਪਾਸੇ ਤਾਂ ਸੀਗਾ ਹੰਗੋ, ਕੁਰਮ ਏਜੰਸੀ, ਬੰਨੂ, ਕੁਲਹਾਟ, ਤੇ ਦੂਸਰੇ ਪਾਸੇ ਰਹਿ ਗਿਆ ਸੀਗਾ ਬੰਗਸ, ਖੋਸ ਤੇ ਜਿਹਨੂੰ ਮਗਰਸ। ਇਹ ਏਰੀਏ ਜਿਹੜੇ ਸੀਗੇ, ਤਿੰਨ ਸਟੇਟਾਂ ਇੱਕ ਪਾਸੇ ਸੀ ਤੇ ਇੱਕ ਪਾਸੇ ਦੂਸਰੀਆਂ ਤਿੰਨ ਸੀਗੀਆਂ। ਬਾਬਾ ਵੀਰ ਸਿੰਘ ਜੀ ਦੀ ਡਿਊਟੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਬੰਗਸ ਖੇਤਰ ਵਿੱਚ ਲਾਈ ਗਈ ਆ। ਬਾਬਾ ਵੀਰ ਸਿੰਘ ਜੀ, ਜ਼ਿਕਰਯੋਗ ਆ ਕਿ ਬਾਬਾ ਵੀਰ ਸਿੰਘ ਜੀ ਸਰਹੰਦ ਦੇ ਪਹਿਲੇ ਗਵਰਨਰ ਵਜੋਂ ਵੀ ਰਹੇ ਆ 6-7 ਮਹੀਨੇ। ਉਹ ਤੋਂ ਬਾਅਦ ਦੁਸ਼ਮਣਾਂ ਦਾ ਜ਼ਿਆਦਾ ਖਤਰਾ ਹੋਣ ਕਰਕੇ ਇਹਨਾਂ ਨੂੰ ਵੱਡੇ ਜਥੇ ਦੇ ਕੇ ਜਿਹੜਾ ਸੀ ਬੰਗਸ ਖੇਤਰ ਵੱਲ ਰਵਾਨਾ ਕੀਤਾ ਗਿਆ। ਇਹ ਹਵਾਲੇ ਜਿਹੜੇ ਢਾਡੀ ਸਿੰਘ ਆ ਜਾਂ ਕਥਾਵਾਚਕ ਆ, ਉਹਨਾਂ ਮੁਤਾਬਕ ਇਹਨਾਂ ਦੇ ਨਾਲ ਬੰਦੂਕਧਾਰੀ ਪੈਦਲ ਨਿਹੰਗ ਸਿੰਘਾਂ ਦੀ ਫੌਜ ਸਮੇਤ ਵੱਡਾ ਲਸ਼ਕਰ ਸੀਗਾ। ਤੇ ਜੇ ਇਹਨਾਂ ਦੀ, ਬਾਬਾ ਵੀਰ ਸਿੰਘ ਜੀ ਦੇ 1300 ਘੋੜਸਵਾਰ ਤੇ ਬਾਕੀ ਇਹਦੀ ਜਿਹੜੀ ਸੈਨਾ ਦੀ ਗੱਲ ਕਰੀਏ ਤਾਂ ਉਸ ਸਮੇਂ ਸਮਕਾਲੀ ਯੁੱਧ ਹੋਇਆ ਸੀਗਾ ਮਾਤਾ ਸਾਹਿਬ ਕੌਰ ਦਾ, ਜਿਹੜੀ ਮਹਾਰਾਜਾ ਪਟਿਆਲਾ ਜੀ ਦੀ ਸਕੇ ਭੈਣ ਸੀਗੇ। ਮਰਦਾਪੁਰ ਪਿੰਡ ਦੇ ਵਿੱਚ ਉਹਨਾਂ ਦਾ ਯੁੱਧ ਹੋਇਆ ਸੀ, ਮਰਾਠਿਆਂ ਦੇ ਨਾਲ ਹੋਇਆ ਸੀਗਾ। ਉਸ ਸਮੇਂ ਫੂਲਕੀਆ ਮਿਸਲ ਕੋਲ 300 ਘੋੜਸਵਾਰ ਸਨ ਤੇ 7500 ਸੈਨਾ ਦੀ ਗਿਣਤੀ ਦਾ ਹਵਾਲਾ ਮਿਲਦਾ ਹੈ। ਜੇ ਇਹਨੂੰ ਆਪਾਂ ਲੌਜੀਕਲ ਤਰੀਕੇ ਨਾਲ ਵੇਖੀਏ ਤਾਂ ਇੱਕ ਘੋੜਸਵਾਰ ਜਾਂ ਇੱਕ ਘੋੜ ਰਸਾਲੇਦਾਰ ਦੇ ਨਾਲ 25 ਨਿਹੰਗ ਸਿੰਘਾਂ ਦੀ ਫੌਜ ਅਵੇਲੇਬਲ ਮਿਲਦੀ ਆ। ਤੇ ਹੁਣ ਬਾਬਾ ਵੀਰ ਸਿੰਘ ਜੀ ਕੋਲ 1300 ਘੋੜਸਵਾਰ ਸਨ ਤੇ 1300 ਗੁਣਾ 25, 32,800 ਦੇ ਲਗਭਗ ਇਹਨਾਂ ਦੇ ਕੋਲ ਫੌਜ ਸੀ। ਤੇ ਹੁਣ ਰੰਗਰੇਟੇ ਸਿੰਘਾਂ ਦੀ ਸਿੱਖ ਪੰਥ ਦੇ ਵਿੱਚ ਗਿਣਤੀ ਐਵਰੇਜ ਪੱਖੋਂ ਜ਼ਿਆਦਾ ਹੈ। ਤੇ ਜੇ ਆਪਾਂ 10% ਐਕਸਟਰਾ ਲਾ ਲਈਏ ਤਾਂ 32 ਤੋਂ 35,000 ਦੇ ਵਿੱਚ ਬਾਬਾ ਵੀਰ ਸਿੰਘ ਜੀ ਦੇ ਜਥੇ ਦੇ ਨਾਲ ਲਸ਼ਕਰ ਸੀਗਾ। ਤੇ ਜੇ ਆਪਾਂ ਇਸੇ ਕਰਕੇ ਇਹ ਜਥੇ ਨੂੰ ਤਿੰਨ ਮੁੱਖ ਜਥੇਦਾਰ ਚਲਾਉਂਦੇ ਸੀ। ਇੱਕ ਜਥੇਦਾਰ ਸੀ ਬਾਬਾ ਵੀਰ ਸਿੰਘ ਰੰਗਰੇਟਾ, ਨੰਬਰ 2 ਦਾ ਸੀ ਬਾਬਾ ਮਦਨ ਸਿੰਘ ਰੰਗਰੇਟਾ ਤੇ ਨੰਬਰ 3 ਦਾ ਸੀ ਬਾਬਾ ਜੌਨ ਸਿੰਘ ਰੰਗਰੇਟਾ। ਤੇ ਹੁਣ ਗੱਲ ਜਿਹੜੀ ਆਪਾਂ ਕਰਦੇ ਹਾਂ, ਜਿਹੜੀ ਫੌਜ ਸੀਗੀ, ਇਹਨਾਂ ਨੇ ਕਿਸ ਤਰ੍ਹਾਂ ਜਿਹੜਾ ਸੀਗਾ ਬੰਗਸ ਖੇਤਰ ਨੂੰ, ਪੂਰੇ ਦੇ ਪੂਰੇ ਬੰਗਸ ਖੇਤਰ ਦੇ ਉੱਪਰ ਰਾਜ ਸਥਾਪਿਤ ਕੀਤਾ। ਬਾਬਾ ਵੀਰ ਸਿੰਘ ਜੀ ਦੇ ਨਾਲ ਰਣਨੀਤੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸੀ ਤੇ ਅਸ਼ੀਰਵਾਦ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਦੀ ਰਣਨੀਤੀ ਦੇ ਵਿੱਚ ਸਭ ਤੋਂ ਪਹਿਲਾਂ ਸੀਗਾ ਵੀ ਦੁਸ਼ਮਣ ਨੂੰ ਘੋਖ ਲਿਆ ਜਾਂਦਾ ਹੈ, ਨਕਸ਼ੇ ਦੇ ਮੁਤਾਬਕ ਆਪਣੀ ਸੈਨਾ ਡਿਪਲਾਈ ਕਰ ਦਿੱਤੀ ਜਾਂਦੀ ਹੈ, ਦੁਸ਼ਮਣ ਨੂੰ ਮੈਦਾਨੇ ਜੰਗ ਵਿੱਚ ਵੰਗਾਰਿਆ ਜਾਂਦਾ ਹੈ। ਜਦੋਂ ਦੁਸ਼ਮਣ ਦੀ ਤਾਕਤ ਅੱਧੀ ਰਹਿ ਜਾਂਦੀ ਹੈ ਤਾਂ ਦੁਸ਼ਮਣ ਦੀ ਸੈਨਾ ਨੂੰ ਇੱਕ ਰਿਜ਼ਰਵ ਵੱਡਾ ਕਾਫਲਾ ਚੀਰਦੇ ਹੋਏ ਉਹਨਾਂ ਦੇ ਜਿਹੜੀ ਰਾਜਧਾਨੀ ਜਾਂ ਕਿਲ੍ਹੇ ਆ, ਉਹਨਾਂ ਤੇ ਜਾ ਕਬਜ਼ਾ ਕਰਦਾ। ਇਹ ਸੀ ਰਾਜਧਾਨੀ, ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਰਾਜਨੀਤੀ ਵੀ ਅੱਧੀ ਲੜਾਈ ਮੈਦਾਨੇ ਜੰਗ 'ਚ ਲੜਨੀ ਤੇ ਅੱਧੀ ਲੜਾਈ ਦੁਸ਼ਮਣ ਦੀ ਕਿਲ੍ਹਿਆਂ 'ਚ ਲੁਕੀ ਫੌਜ ਨਾਲ ਲੜਨੀ। ਹੁਣ ਬੰਨੂ ਦੇ ਖੇਤਰ ਵਿੱਚ ਪਹੁੰਚਦਿਆਂ ਬਾਬਾ ਵੀਰ ਸਿੰਘ ਹੋਰਾਂ ਨੇ ਇੱਕ ਜੰਗਲਨੁਮਾ ਏਰੀਏ ਦੇ ਵਿੱਚ ਨਿਹੰਗ ਸਿੰਘ ਛਾਉਣੀ ਸਥਾਪਿਤ ਕੀਤੀ ਹੈ ਤੇ ਨਾਲ ਦੇ ਜਿਹੜੇ ਕਬੀਲੇ ਸੀਗੇ, ਉੱਥੇ ਪਹਾੜੀਆਂ ਤੇ ਜਿਹੜੇ ਸੀਗੇ 20-20, 30-30 ਘਰ ਸੀਗੇ, ਛੋਟੇ ਛੋਟੇ ਪਿੰਡ ਵਸੇ ਹੋਏ ਸੀਗੇ ਉਸ ਸਮੇਂ, ਤੇ ਲੰਮਾ ਖੇਤਰ ਸੀਗਾ ਜਿਹਦੇ 'ਚ ਗਾਵਾਂ ਮੱਝਾਂ ਚਾਰਨ ਵਾਲੇ ਚਰਵਾਹੇ ਰਹਿੰਦੇ ਸੀਗੇ, ਜਿਨ੍ਹਾਂ ਤੇ ਵੱਡੇ ਕਬੀਲਦਾਰੀ ਲੋਕਾਂ ਵੱਲੋਂ, ਧਨਾਢਾਂ ਵੱਲੋਂ ਬਹੁਤ ਘੋਰ ਅੱਤਿਆਚਾਰ ਕੀਤਾ ਜਾਂਦਾ ਸੀ। ਬਾਬਾ ਵੀਰ ਸਿੰਘ ਜੀ ਹੋਰਾਂ ਨੇ ਉਹਨਾਂ ਦੀ ਸਹਾਇਤਾ ਲੈਂਦਿਆਂ ਲੈਂਦਿਆਂ ਉਹਨਾਂ ਦੀ ਹਮਦਰਦੀ ਆਪਣੇ ਨਾਲ ਦੀਨ ਦੁਖੀਆਂ ਦੀ ਜਿਹੜੀ ਆਪਣੇ ਪੱਖ ਵਿੱਚ ਕਰ ਲਈ। ਉਦੋਂ ਬਾਅਦ ਬਹੁਤੇ ਕਬੀਲਿਆਂ ਨੇ ਉਹਨਾਂ ਨੂੰ ਆਪਣਾ ਸਰਦਾਰ ਮੰਨ ਲਿਆ ਸੀਗਾ। ਤੇ ਜਦੋਂ ਵੱਡੇ ਘੱਲੂਘਾਰੇ ਤੋਂ ਬਾਅਦ ਖਾਲਸਾ ਪੰਥ ਨੇ ਜਿਹੜਾ ਸੀਗਾ ਮੁਗਲ ਫੌਜਾਂ ਨੂੰ ਸੋਧਣ ਦਾ ਫੈਸਲਾ ਲਿਆ ਹੈ, ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਹੇਠ ਜਿਹੜਾ ਸੀਗਾ ਜਹੀਨ ਖਾਨ ਸਰਹੰਦੀ ਅਫਗਾਨਿਸਤਾਨ ਦੇ ਇੱਕ ਕਬੀਲੇ ਦੇ ਵਿੱਚ ਪਠਾਣਾਂ ਦੇ ਸ਼ਿਵਰ ਵਿੱਚ ਜਾ ਛੁਪਿਆ ਸੀ, ਉਹਨੂੰ ਭਾਲਣ ਦਾ ਅਭਿਆਨ ਚਲਾਇਆ ਤੇ ਉਦੋਂ ਬਾਬਾ ਵੀਰ ਸਿੰਘ ਜੀ ਹੋਰਾਂ ਨੇ ਬੰਨੂ, ਕੁਲਹਾਟ, ਕੁਰਮ ਏਜੰਸੀ ਤੋਂ ਲੈ ਕੇ ਹੰਗੋ ਤੱਕ ਸਾਰੇ ਕਿਲ੍ਹੇ ਆਪਣੇ ਅਧੀਨ ਕਰ ਲਏ ਸੀਗੇ। ਤੇ ਉਹ ਤੋਂ ਬਾਅਦ 1764 ਦੇ ਆਉਂਦਿਆਂ ਆਉਂਦਿਆਂ ਜਦੋਂ ਅਬਦਾਲੀ ਨੇ ਹਰਮੰਦਰ ਸਾਹਿਬ ਨੂੰ ਬਰੂਦ ਦੇ ਕੁੱਪੇ ਨਾਲ ਤੋੜਿਆ ਤੇ ਸਰੋਵਰ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਆ, ਜਦੋਂ ਬਾਬਾ ਦੀਪ ਸਿੰਘ ਹੋਰਾਂ ਦੀ ਮਿਸਲ ਨੇ ਉਹਨਾਂ ਦਾ ਨਾਲ ਲੋਹਾ ਲਿਆ ਹੈ, ਉਸ ਸਮੇਂ ਪੂਰੀ ਸਿੱਖ ਪੰਥ ਨੇ, ਜਿਹੜੇ ਜਿੰਨੀਆਂ ਵੀ ਨਿਹੰਗ ਸਿੰਘ ਫੌਜਾਂ ਸੀਗੀਆਂ, ਅਬਦਾਲੀ ਤੇ ਇਹੋ ਜਿਹਾ ਧਾਵਾ ਬੋਲਿਆ ਸੀ। ਇਤਿਹਾਸ 'ਚ ਲਿਖਿਆ ਵੀ ਅਬਦਾਲੀ ਇੱਥੋਂ ਡਰਦਾ ਪਸ਼ਾਵਰ ਦੇ ਕਿਲ੍ਹਿਆਂ ਵਿੱਚ ਜਾ ਲੁਕਿਆ ਸੀ। ਤੇ ਉਸ ਸਮੇਂ ਬਾਬਾ ਵੀਰ ਸਿੰਘ ਹੋਰਾਂ ਨੇ ਜਿਹੜਾ ਸੀਗਾ ਅਬਦਾਲੀ ਦਾ ਸਾਥ ਦੇਣ ਵਾਲੇ ਕਬੀਲਿਆਂ ਨੂੰ ਸੋਧਾ ਲਾਉਣ ਦੇ ਮਕਸਦ ਦੇ ਨਾਲ ਬੰਗਸ ਏਰੀਆ, ਬੰਗਸ ਤੋਂ ਬਾਅਦ ਖੋਸ਼ ਤੇ ਉਦੋਂ ਅਗਾਂਹ ਜਿਹਨੂੰ ਮਗਰਫਸ ਏਰੀਆ ਜਿਹੜਾ ਸਾਰਾ ਆਪਣੇ ਕਬਜ਼ੇ 'ਚ ਕਰ ਲਿਆ ਸੀਗਾ। ਜਿਹੜੇ ਬੰਗਸ ਨੂੰ ਬਾਬਰ ਨੇ 1526 ਤੋਂ ਲੈ ਕੇ 1540 ਈਸਵੀ ਤੱਕ ਆਪਦੇ ਕਬਜ਼ੇ 'ਚ ਰੱਖਿਆ ਤੇ ਦੋ ਹਿੱਸਿਆਂ ਦੇ ਵਿੱਚ ਵੰਡਤਾ ਸੀਗਾ, ਯਾਨੀ ਕਿ ਤਿੰਨ ਸਟੇਟਾਂ ਜਿਹੜੀਆਂ ਸੀਗੀਆਂ ਪਹਾੜੀ ਦੇ ਉਰਲੇ ਪਾਸੇ, ਜਿਹੜੀਆਂ ਅੱਜ ਕੱਲ੍ਹ ਪਾਕਿਸਤਾਨ 'ਚ ਬੋਲਦੀਆਂ, ਜਿਵੇਂ ਹੰਗੋ ਆ, ਕੁਰਮ ਏਜੰਸੀ ਆ, ਕੁਲਹਾਟ ਆ, ਗੁਲਸਤਾਨ ਆ ਤੇ ਇਹ ਏਰੀਆ, ਤੇ ਦੂਜੇ ਪਾਸੇ ਜਿਹੜੇ ਬੋਲਦੇ ਆ, ਅੱਜ ਦੇ ਅਫਗਾਨਿਸਤਾਨ 'ਚ ਬੋਲਦੇ ਆ, ਬੰਗਸ ਤੇ ਬੰਨੂ ਤੇ ਅਗਲਾ ਏਰੀਆ ਸੀਗਾ ਖੋਸ ਤੇ ਜਿਹਨੂੰ ਮਗਰਾ ਸਾਹਿਬ ਏਰੀਆ ਸੀਗਾ ਜਿਹੜਾ ਅੱਗੇ ਜਿਹੜਾ ਸੀਗਾ ਤੁਰਕਿਸਤਾਨੀ, ਉਜ਼ਬੇਕਿਸਤਾਨੀ ਉਹ ਸੀਗਾ ਜਿਹੜਾ ਏਰੀਆ, ਉਹ ਸਾਰਾ ਏਰੀਆ ਜਿਹੜਾ ਸੀਗਾ, ਜਿਹੜੇ ਨੂੰ ਆਪਾਂ ਮਿਲਦਾ ਕਿ ਤਿੱਬਤ ਦੇ ਥੱਲੜਾ ਏਰੀਆ ਤੇ ਅਫਗਾਨ ਦੇ ਨਾਲ ਲੱਗਦਾ ਏਰੀਆ, ਉਹ ਬੰਗਸ ਖੇਤਰ ਅਖਵਾਉਂਦਾ ਸੀਗਾ 1540 ਤੋਂ ਲੈ ਕੇ ਤੇ 17ਵੀਂ ਸਦੀ ਤੱਕ, 18ਵੀਂ ਤੱਕ। ਇਹ ਸਾਰਾ ਬਾਬਾ ਵੀਰ ਸਿੰਘ ਜੀ ਨੇ ਇੱਥੋਂ ਦੇ ਹੁਕਮਰਾਨ ਰਹੇ ਆ। ਇੱਥੋਂ ਦੇ ਰਾਜਿਆਂ ਨਾਲ ਜਿਹੜੀਆਂ ਸੀਗੀਆਂ ਸੰਧੀਆਂ ਰਹੀਆਂ, ਇੱਥੋਂ ਦੇ ਕਬੀਲਿਆਂ ਨੇ ਇਹਨਾਂ ਨੂੰ ਆਪਣਾ ਸਰਦਾਰ ਮੰਨਿਆ ਸੀ। ਇਹ ਯੂਟਿਊਬ ਦੇ ਹਵਾਲੇ ਮਿਲਦੇ ਆ ਕਿ ਬਾਬਾ ਵੀਰ ਸਿੰਘ ਸਿੱਖ ਧਰਮ ਦੇ ਵਿੱਚੋਂ ਜਿਹੜਾ ਵੀ ਯੋਧਾ ਇੱਥੇ ਇਸ ਏਰੀਏ ਦੇ ਵਿੱਚ ਜਿਹਦੇ ਵੱਧ ਹਵਾਲੇ ਮਿਲਦੇ ਆ, ਉਹ ਬਾਬਾ ਵੀਰ ਸਿੰਘ ਰੰਗਰੇਟਾ ਸੀ ਤੇ ਉਹਦਾ ਸਾਰੀਆਂ ਸਿੱਖ ਜਥੇਬੰਦੀਆਂ ਸੀ। ਤੇ ਉੱਥੇ ਜਿਹੜੇ ਅੱਜ ਦੇ ਮੌਜੂਦਾ ਹੈ, ਬਹੁਤੇ ਬੰਗਸ ਸਿੱਖ ਬਣੇ ਆ, ਉਹ ਬਾਬਾ ਵੀਰ ਸਿੰਘ ਜੀ ਦੀ ਦੇਣ ਆ। ਤੇ ਜਿਹੜੀ ਉੱਥੋਂ ਦੀ ਰਣਨੀਤੀ ਸੀਗੀ, ਜਿਹੜੀ ਉਸ ਤੋਂ ਬਾਅਦ ਜਿਹੜੇ ਚਾਰ ਜਰਨੈਲ ਹੋਰ ਉਸ ਏਰੀਏ ਦੇ ਵਿੱਚ ਗਏ ਆ, ਇੱਕ ਜਨਰਲ ਸੁਬੇਗ ਸਿੰਘ ਗਿਆ, ਉਹ ਮਹਾਰਾਜਾ ਸ਼ੇਰ ਸਿੰਘ ਦੇ ਸਮੇਂ ਗਿਆ। ਉਹਨੇ ਜਿਹੜਾ ਸੀਗਾ ਤਿੱਬਤ ਤੱਕ ਸੰਧੀ ਕਰਕੇ ਤੇ ਆਪਣੀ ਉੱਥੇ ਬਾਰਡਰ ਤੇ ਸ਼ਹੀਦੀ ਪਾਈ ਆ। ਦੂਜੇ ਸੀਗੇ ਜਿਹੜੇ ਸਾਰਾਗੜ੍ਹੀ ਦੇ ਯੋਧੇ ਗਏ ਆ, ਉਹ ਗੁਲਸਤਾਨ ਤੇ ਕੁਲਹਾੜ ਦੇ ਵਿਚਾਲੇ ਇੱਕ ਕਿਲ੍ਹਾ ਸੀਗਾ ਜਿਹੜਾ ਸਾਰਾਗੜ੍ਹੀ ਦਾ, ਉਹਦੇ 'ਚ ਉਹਨਾਂ ਨੇ ਸ਼ਹੀਦੀ ਪਾਈ ਆ। ਤੀਜਾ ਗਿਆ ਬਾਬਾ ਬੰਦਾ ਸਿੰਘ ਬਹਾਦਰ, ਉਹ ਵੀ ਜਿਹੜਾ ਸੀਗਾ ਜਮਰੌਦ ਦੇ ਕਿਲ੍ਹੇ ਤੱਕ ਗਏ ਆ, ਯਾਨੀ ਕਿ ਖੈਬਰ ਦਰੇ ਦੇ ਜਿਹੜਾ ਨਾਲ ਲੱਗਦੇ ਏਰੀਏ ਤੱਕ। ਤੇ ਐਸੇ ਤਰ੍ਹਾਂ ਉਸ ਤੋਂ ਪਹਿਲਾਂ 1932 ਦੇ ਵਿੱਚ ਇੱਕ ਸਿੱਖ ਲਾਈਟ ਇਨਫੈਂਟਰੀ ਗਈ ਸੀ, ਪਰ ਉਹ ਗਈ ਸੀ ਵਜ਼ੀਰਿਸਤਾਨ ਦੇ ਵਿੱਚ।
ਤੇ ਜੇ ਸਿੱਖ ਕੌਮ ਨੇ ਅਫਗਾਨਿਸਤਾਨ ਦਾ ਸਭ ਤੋਂ ਵੱਡਾ ਇਲਾਕਾ ਜਿੱਤਿਆ ਹੈ, ਤਾਂ ਉਹ ਬਾਬਾ ਵੀਰ ਸਿੰਘ ਜੀ ਦੁਆਰਾ ਜਿੱਤਿਆ ਗਿਆ ਹੈ ਯੁੱਧਾਂ ਦੇ ਵਿੱਚ। ਇਹ ਜਿਹੜੇ ਸਾਰੇ ਇਤਿਹਾਸ ਦੇ ਹਵਾਲੇ ਆ, ਜਿਹੜੇ ਰਤਨ ਸਿੰਘ ਭੰਗੂ ਨੇ ਲਿਖਿਆ, ਉਹ ਉਦੋਂ ਰੰਗਰੇਟੋ ਚੂਹੜੋ ਹੋ ਵੀਰੂ ਸਿੰਘ ਜਵਾਨ, ਜੋ ਜੰਗ ਦੌੜ ਮੱਧ ਮੂਹਰੇ ਰਹੇ, ਮਤਲਬ ਔਰਨ ਕੋ ਜੋ ਆਕੀ ਠੌਰ, ਇਹ ਵੀ ਪੰਥ ਕਰਾ ਦੀ ਗੌਰ, ਕਈ ਛਡਾਏ ਕਈ ਮਰਾਏ, ਲੀਏ ਰਈਅਤ ਘਣੇ ਬਣਾਏ। ਇਹਦਾ ਇੱਕ ਇੱਕ ਵਰਡ ਆ ਜਿਹੜਾ ਸਮਝਣ ਵਾਸਤੇ ਆ ਵੀ ਕਿੰਨੇ ਰਿਆਸਤਾਂ ਆਪਣੀ ਚ ਮਿਲਾਈਆਂ, ਕਿੰਨੇ ਉਹਨਾਂ ਨੂੰ ਆਕੀ ਸੀਗੇ, ਉਹਨਾਂ ਦਾ ਹੰਕਾਰ ਤੋੜਿਆ, ਕਿੰਨਿਆਂ ਦਾ ਸੋਧਾ ਲਾਇਆ। ਇਹ ਬਾਬਾ ਵੀਰ ਸਿੰਘ ਜੀ ਨੇ ਬੰਗਸ ਰਾਜ ਕਿਵੇਂ ਐਸਟੈਬਲਿਸ਼ਨ ਕੀਤਾ। ਤੇ ਨਾਲ ਹੀ ਜਿਹੜੇ ਹਵਾਲੇ ਆ, ਇਹ ਜਿਹੜਾ ਸੀਗਾ ਨਿਰੰਜਨ ਸਿੰਘ ਅਰਫੀ ਆ, ਉਹਨਾਂ ਦੇ ਮੁਤਾਬਕ ਉਹਨਾਂ ਨੇ 1 ਲੱਖ ਪਰਿਵਾਰਾਂ ਨੂੰ ਆਪਣੇ ਅਧੀਨ ਕੀਤਾ ਸੀਗਾ। ਤੇ ਅੱਗੇ ਜਿਹੜੇ ਆ ਹਵਾਲੇ ਜਿਹੜੇ ਤਹਿਰੀਕੇ ਬੰਗਸ, ਤਹਿਰੀਕੇ ਕੁਲਹਾਟ ਤੇ ਜਿਹੜੇ ਪੰਜਾਬੀ ਹਵਾਲੇ ਆ ਜਸਵੰਤ ਸਿੰਘ ਕਾਰ ਸੇਵਾ ਵਾਲੇ, ਉਹਨਾਂ ਵੱਲੋਂ ਕੀਤੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।